ਜੰਮੂ ਕਸ਼ਮੀਰ ਵਿੱਚ ਹੋ ਰਹੇ ਆਤੰਕੀ ਹਮਲੇ ਤੋਂ ਬਾਅਦ ਪਠਾਨਕੋਟ ਵਿੱਚ ਵੀ ਵਧਾਈ ਗਈ ਸੁਰੱਖਿਆ। ਪਠਾਨਕੋਟ ਕੈਂਟ ਰੇਲਵੇ ਸਟੇਸ਼ਨ ਵਿੱਚ ਜੀਆਰਪੀ ਅਤੇ ਆਰਪੀਐਫ ਵੱਲੋਂ ਚਲਾਏ ਗਏ ਸਰਚ ਆਪਰੇਸ਼ਨ ਦੌਰਾਨ ਯਾਤਰੀਆਂ ਅਤੇ ਉਨ੍ਹਾਂ ਦੇ ਸਮਾਨ ਦੀ ਚੈਕਿੰਗ ਕੀਤੀ ਗਈ। ਲਗਾਤਾਰ ਜੰਮੂ ਕਸ਼ਮੀਰ ਵਿੱਚ ਵੱਧ ਰਹੀਆਂ ਆਤੰਕੀ ਹਮਲਿਆਂ ਦੀਆਂ ਘਟਨਾਵਾਂ ਨੂੰ ਦੇਖਦੇ ਹੋਏ ਅੱਜ ਪਠਾਨਕੋਟ ਵਿੱਚ ਇੱਕ ਸਾਂਝਾ ਆਪਰੇਸ਼ਨ ਦੌਰਾਨ ਜੀਆਰਪੀ ਅਤੇ ਆਰਪੀਐਫ ਵੱਲੋਂ ਸਰਚ ਆਪਰੇਸ਼ਨ ਕਰਦੇ ਹੋਏ ਬੱਸ ਸਟੈਂਡ ਅਤੇ ਰੇਲਵੇ ਸਟੇਸ਼ਨ ਤੇ ਚੈਕਿੰਗ ਕੀਤੀ ਗਈ। ਇਸ ਮੌਕੇ ਥਾਣਾ ਮੁਖੀ ਜੀਆਰਪੀ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਹਾਲ ਹੀ ਵਿੱਚ ਸ਼੍ਰੀ ਅਮਰਨਾਥ ਯਾਤਰਾ ਸ਼ੁਰੂ ਹੋਣ ਵਾਲੀ ਹੈ, ਜਿਸ ਨੂੰ ਮੱਦੇਨਜ਼ਰ ਰੱਖਦੇ ਹੋਏ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਹਨ। ਉਨ੍ਹਾਂ ਆਮ ਜਨਤਾ ਨੂੰ ਅਪੀਲ ਕੀਤੀ ਗਈ ਕਿ ਅਣਜਾਣ ਲੋਕਾਂ ਦੀ ਜਾਣਕਾਰੀ ਸੰਬੰਧਿਤ ਰੇਲਵੇ ਪੁਲਿਸ ਨੂੰ ਸੂਚਿਤ ਕੀਤੀ ਜਾਵੇ।
ਜਿਹੜੇ J&K ਦੇ ਵਿੱਚ ਰੀਸੈਂਟਲੀ ਅਟੈਕ ਹੋ ਰਹੇ ਆ, ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਕੀਤੀ ਜਾ ਰਹੀ ਹੈ ਯਾਤਰੀਆਂ ਦੀ ਸੁਰੱਖਿਆ ਵਾਸਤੇ। ਕੋਲੋਂ ਸਾਡੇ ਐਂਟੀ ਸੈਬੋਟੇਜ ਟੀਮ ਨੂੰ ਨਾਲ ਲੈ ਕੇ, ਨਾਲ ਸਾਡੇ ਜੀਆਰਪੀ ਦੇ ਜਵਾਨ ਅਤੇ ਆਰਪੀਐਫ ਦੇ ਜਵਾਨ ਅਸੀਂ ਨਾਲ ਲੈ ਕੇ ਜਿਹੜੀ ਹੈ ਜੁਆਇੰਟ ਚੈਕਿੰਗ ਕਰ ਰਹੇ ਹਾਂ। ਲੈਕਚਰ ਲੋਕਾਂ ਨੂੰ ਮੇਨ ਇੰਸਟਰਕਸ਼ਨ ਇਹੀ ਦਿੱਤੇ ਜਾਂਦੇ ਆ ਵੀ ਕਿਸੇ ਕੋਈ ਸ਼ੱਕੀ ਬੰਦਾ ਤੁਹਾਨੂੰ ਦਿਖਾਈ ਦਿੰਦਾ ਤੇ ਉਹ ਸਾਨੂੰ ਮਤਲਬ ਉਹਦੇ ਬਾਰੇ ਸੂਚਿਤ ਕੀਤਾ ਜਾਵੇ ਤੇ ਸ਼ੱਕੀ ਜੋ ਸਮਾਨ ਹੈ ਜਾਂ ਮਿਲਦਾ ਵਾ ਜਾਂ ਕੋਈ ਕਿਸੇ ਚੀਜ਼ ਤੋਂ ਮਤਲਬ ਕੋਈ ਕਿਸੇ ਦੀ ਸੂਚਨਾ ਮਿਲਦੀ ਵੀ ਸ਼ੱਕੀ ਲੱਗਦੀ ਹੈ, ਉਹ ਸਾਨੂੰ ਉਹਦੇ ਬਾਰੇ ਸਾਨੂੰ ਤੁਰੰਤ ਸੂਚਨਾ ਦਿੱਤੀ ਜਾਵੇ, ਦੱਸਿਆ ਜਾਂਦਾ ਔਰ ਕਿਸੇ ਤੋਂ ਕੋਈ ਚੀਜ਼ ਲੈ ਕੇ ਨਹੀਂ ਖਾਣੀ, ਇਹਦੇ ਬਾਰੇ ਜਿਹੜੀ ਸਪੈਸ਼ਲ ਚੀਜ਼ ਦੱਸੀ ਜਾਂਦੀ। ਸਟੇਸ਼ਨਾਂ ਤੇ ਸੁਰੱਖਿਆ ਅਸੀਂ ਅਮਰਨਾਥ ਯਾਤਰਾ ਨੂੰ ਲੈ ਕੇ ਪਹਿਲਾਂ ਹੀ ਸਾਡੇ ਮਹਿਕਮੇ ਵੱਲੋਂ ਜਿਹੜੀਆਂ ਇੰਸਟਰਕਸ਼ਨਾਂ ਜਾਰੀ ਹੋ ਗਈਆਂ ਵਾ ਔਰ ਜਿਹੜੀ ਫੋਰਸ ਆ ਉਹ ਵਾਧੂ ਫੋਰਸ ਇੱਥੇ ਲਗਾਈ ਜਾ ਰਹੀ ਹੈ। ਇਸ ਦੇ ਨਾਲ ਨਾਲ ਜਿਹੜੀ ਆ ਸਾਡੇ ਇੰਟਰਸਟੇਟ ਜਿਹੜੀ ਐਂਟਰੀ ਪੁਆਇੰਟ ਆ, ਜਿੱਦਾਂ ਮਾਧੋਪੁਰ ਹੈਗਾ, ਮਾਧੋਪੁਰ ਦੇ ਜਿਹੜੇ ਗਾਰਦਾਂ ਵਗੈਰਾ ਲੱਗੀਆਂ ਹੋਈਆਂ ਵਾ ਰੇਲਵੇ ਬ੍ਰਿਜਸ ਵਗੈਰਾ ਤੇ, ਉਹਨਾਂ ਨੂੰ ਵੀ ਪ੍ਰੋਪਰਲੀ।